ਹਾਂਜੀ ਦੋਸਤੋ, ਅੱਜ ਆਪਾਂ ਜਿਹੜੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਗੁਰਦੁਆਰਾ ਸਾਹਿਬ ਦੇ, ਇਹ ਪੰਜੋਖਰਾ ਸਾਹਿਬ ਹੈ। ਇਹ ਅਸਥਾਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਨੂੰ ਜਾ ਰਹੇ ਸੀਗੇ, ਉਹ ਇੱਥੇ ਰੁਕੇ ਸੀਗੇ। ਜਦੋਂ ਉਹ ਪੰਜੋਖਰਾ ਸਾਹਿਬ ਦੇ ਕੋਲ ਪਹੁੰਚੇ ਸੀਗੇ ਤਾਂ ਇੱਕ ਸਿੱਖ ਨੇ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਤੁਹਾਨੂੰ ਕੁਝ ਕਾਬਲ ਅਤੇ ਕਸ਼ਮੀਰ ਤੋਂ ਕੁਝ ਜਿਹੜੀਆਂ ਸੰਗਤਾਂ ਹੈਗੀਆਂ, ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੀਆਂ, ਤੁਹਾਨੂੰ ਮਿਲਣਾ ਚਾਹੁੰਦੀਆਂ, ਕੁਝ ਦਿਨ ਲਈ ਤੁਸੀਂ ਇੱਥੇ ਪੰਜੋਖਰਾ ਸਾਹਿਬ ਵਿਖੇ ਰੁਕ ਜਾਓ। ਅਤੇ ਗੁਰੂ ਜੀ ਨੇ ਉਸ ਦੀ ਬੇਨਤੀ ਮੰਨ ਕੇ ਆਪਣਾ ਜਿਹੜਾ ਵਾਸ ਹੈ ਉਹ ਪੰਜੋਖਰਾ ਸਾਹਿਬ ਦੇ ਵਿੱਚ ਕਰ ਲਿਆ ਸੀਗਾ। ਅਤੇ ਇੱਕ ਇੱਥੇ ਲਾਲ ਚੰਦ ਨਾਮ ਦਾ ਜਿਹੜਾ ਪੰਡਤ ਰਹਿੰਦਾ ਸੀਗਾ, ਜਿਸ ਨੂੰ ਆਪਣੀ ਉੱਚ ਜਾਤੀ ਅਤੇ ਉੱਚ ਗਿਆਨ 'ਤੇ ਬਹੁਤ ਹੰਕਾਰ ਸੀਗਾ, ਘਮੰਡ ਸੀਗਾ। ਤਾਂ ਗੁਰੂ ਜੀ ਨੇ ਜਦੋਂ ਉਹ ਗੁਰੂ ਜੀ ਨੂੰ ਮਿਲਿਆ ਤਾਂ ਉਹਨੇ ਕਿਹਾ ਕਿ ਇਹ ਕ੍ਰਿਸ਼ਨ ਨਾਮ ਵਾਲਾ ਜਿਹੜਾ ਬਾਲਕ ਹੈਗਾ ਹੈ, ਇਹ ਭਗਵਤ ਗੀਤਾ ਬਾਰੇ ਕੀ ਜਾਣਦਾ ਹੋਵੇਗਾ ਅਤੇ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਬੈਠਦਾ ਹੈ ਅਤੇ ਗੁਰੂ ਨਾਨਕ ਦੇਵ ਜੀ ਬਾਰੇ ਜਾਂ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਜਾਣਦਾ ਹੋਵੇਗਾ, ਧਾਰਮਿਕ ਕਿਤਾਬਾਂ ਬਾਰੇ ਕੀ ਜਾਣਦਾ ਹੋਵੇਗਾ। ਤਾਂ ਗੁਰੂ ਉਸ ਸਮੇਂ ਉੱਥੇ ਦੇ ਇੱਕ ਜਿਹੜਾ ਗਰੀਬ ਛੱਜੂ ਰਾਮ ਉੱਥੇ ਕੋਲ ਦੀ ਲੰਘ ਰਿਹਾ ਸੀਗਾ, ਤਾਂ ਗੁਰੂ ਜੀ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨੂੰ ਸਰੋਵਰ ਤਲਾਬ ਸੀਗਾ ਨੇੜੇ, ਉਹਦੇ ਵਿੱਚ ਨਲ੍ਹਾ ਕੇ ਅਤੇ ਉਸ ਤੋਂ ਹੀ ਜਿਹੜੀ ਸਾਰੀ ਹਿੰਦੂ ਧਰਮ ਦੀ ਜਿਹੜੀ ਵਿਆਖਿਆ ਉਹ ਕਰਵਾਈ। ਇਹ ਸਭ ਕੁਝ ਦੇਖ ਕੇ ਜਿਹੜਾ ਲਾਲ ਚੰਦ ਸੀਗਾ ਉਹ ਸ਼ਰਮਿੰਦਾ ਹੋ ਗਿਆ ਅਤੇ ਉਸ ਦਿਨ ਤੋਂ ਹੀ ਜਿਹੜਾ ਛੱਜੂ ਰਾਮ ਅਤੇ ਲਾਲ ਚੰਦ ਹੈ ਉਹ ਗੁਰੂ ਜੀ ਦੇ ਸਿੱਖ ਬਣ ਗਏ ਅਤੇ ਉਹ ਗੁਰੂ ਜੀ ਦੇ ਲੜ ਲੱਗ ਗਏ ਅਤੇ ਉਹਨਾਂ ਨੇ ਜਿਹੜੀ ਸਾਰੀ ਜ਼ਿੰਦਗੀ ਆਪਣੀ ਗੁਰੂ ਦੇ ਲੜ ਲਾ ਤੀ। ਅਤੇ ਉਸ ਤੋਂ ਬਾਅਦ ਉਹ ਗੁਰੂ ਜੀ ਦੇ ਨਾਲ ਕੁਰੂਕਸ਼ੇਤਰ ਤੱਕ ਗਏ। ਕੁਰੂਕਸ਼ੇਤਰ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਗਏ ਅਤੇ ਉਹਨਾਂ ਨੇ ਚਮਕੌਰ ਦੀ ਲੜਾਈ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਨਾ, ਸ਼ੇਅਰ ਵੱਧ ਤੋਂ ਵੱਧ ਕਰਨਾ ਸੰਗਤਾਂ ਦੇ ਨਾਲ, ਅਤੇ ਆਉਣ ਵਾਲਾ ਸਮੇਂ ਵਿੱਚ ਅਸੀਂ ਜਿਹੜੀਆਂ ਇੱਦਾਂ ਦੀਆਂ ਵੀਡੀਓ ਹੋਰ ਲੈ ਕੇ ਆ ਸਕੀਏ। ਸੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।